ਬੇਸ਼ੱਕ ਕਣਕਾਂ ਦੀ ਮਿੱਤਰੋ ਸ਼ੁਰੂ ਹੋ ਗਈ ਕਟਾਈ, ਪਰ ਜੇ ਕਿਸੇ ਨੇ ਟਰੈਕਟਰ ਲੈਣਾ ਫਟਾਫਟ ਕੱਢ ਲਿਓ ਸਾਈ, ਕਿਉਂਕਿ ਅੱਜ ਨਾ ਤੁਹਾਨੂੰ ਟਰੈਕਟਰ ਦਿਖਾਉਣੇ ਆ ਮਿੱਤਰੋ, ਡਿਸਕਾਊਂਟ ਵੱਡੇ ਕਰਾਉਣੇ ਆ। ਵੱਡੇ ਡਿਸਕਾਊਂਟ ਕੌਣ ਕਰਦਾ ਹੁੰਦਾ ਤੁਹਾਨੂੰ ਸਾਰਿਆਂ ਨੂੰ ਪਤਾ, ਇੱਕ ਨਹੀਂ ਅਨੇਕਾਂ ਵੀਡੀਓ ਕਰਤੀਆਂ, ਕਿਹੜੇ ਸੱਜਣ ਦੀਆਂ ਕਰਤੀਆਂ। ਪਹਿਲਾਂ ਤੁਹਾਨੂੰ ਉਹਦੇ ਨਾਲ ਮਿਲਾ ਦਈਏ, ਬਾਅਦ ਦੇ ਵਿੱਚ ਕਿਹੜੇ ਟਰੈਕਟਰ ਤੇ ਕਿੰਨਾ ਡਿਸਕਾਊਂਟ ਹੋਊ, ਕਿੰਨਾ ਕੁ ਮਾਡਲ ਹੈ, ਐਂਡ ਤੱਕ ਗੱਲਬਾਤ ਸੁਣ ਲਿਓ ਮਿੱਤਰੋ। ਅੱਜ ਨਾ ਜਿਹੜੇ ਵੀ ਸੱਜਣ ਦੇ ਦਿਲ ਦੇ ਵਿੱਚ ਚਾਹਣਾ ਨਾ ਮੈਂ ਟਰੈਕਟਰ ਲੈਣਾ, ਮਤਲਬ ਟਰੈਕਟਰ ਦੇ ਕੇ ਤੋਰਨਾ, ਇੰਨਾ ਕੁ ਵਾਅਦਾ ਮੇਰਾ। ਪਹਿਲਾਂ ਸੱਜਣ ਨੂੰ ਮਿਲਾ ਦਈਏ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਹੈ ਸੱਤੇ ਬਾਈ, ਠੀਕ ਹੋ?
ਕੀ ਹਾਲ ਚਾਲ ਹੈ ਭੱਟੀ ਸਾਹਿਬ? ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹਾਂਜੀ ਵਧੀਆ, ਕੋਈ ਗੱਲ ਨਹੀਂ ਬਾਈ।
ਮੈਂ ਗੱਲ ਕਹੀ ਤੀ ਸ਼ੁਰੂਆਤ ਦੇ ਵਿੱਚ, ਸੁਣ ਲਈ ਚੰਗੀ ਤਰ੍ਹਾਂ।
ਹਾਂਜੀ ਹਾਂ, ਸੁਣ ਲਈ ਬਾਈ,
ਗੱਲ ਇਹ ਕਹੀ ਤੀ ਵੀ ਜਿਹੜੇ ਵੀ ਸੱਜਣ ਨੇ ਟਰੈਕਟਰ ਲੈਣਾ, ਮਨ ਬਣਾ ਕੇ ਰੱਖਿਆ, ਆਪਾਂ ਟਰੈਕਟਰ ਦੇ ਕੇ ਤੋਰਨਾ।
ਦੇਖ ਕੇ ਤੋਰਾਂਗੇ ਬਿਲਕੁਲ ਬਾਈ।
ਕਿਸੇ ਦੇ ਦਿਲ ਦੇ ਵਿੱਚ ਚਾਹਣਾ ਨਾ ਰਹੇ ਜੇ ਵੀ ਮੈਂ ਟਰੈਕਟਰ ਲੈਣਾ, ਸੱਤੇ ਹੋਰਾਂ ਨੇ ਮੇਰਾ ਮਾਣ ਨਹੀਂ ਰੱਖਿਆ, ਫੁੱਲ ਮਾਣ ਰੱਖ ਦਿਓ।
ਨਹੀਂ ਰੱਖਾਂਗੇ, ਪੂਰਾ ਫੁੱਲ ਰੱਖਾਂਗੇ ਬਾਈ, ਤੈਨੂੰ ਲਾਂਭਾ ਨਹੀਂ ਆਊਗਾ ਬਿਲਕੁਲ ਬਾਈ।
ਤੇ ਬਾਈ ਸ਼ੁਰੂਆਤ ਆਪਾਂ, ਅੱਛਾ ਜੀ, ਲੈ ਵੀ ਮਿੱਤਰੋ ਵੀਡੀਓ ਐਂਡ ਤੱਕ ਦੇਖ ਲਿਓ ਬਾਈ। ਆਪਾਂ ਸ਼ੁਰੂਆਤ ਇਧਰੋਂ ਕਰਦੇ ਆਂ।
ਹਾਂਜੀ ਇੱਧਰੋਂ ਕਰ ਦੋ ਬਾਈ।
ਆਹ ਦੱਸੀ ਬਾਈ ਕਿੰਨਾ ਮਾਡਲ ਟਰੈਕਟਰ?
ਇਹ 2004 ਮਾਡਲ ਆ ਬਾਈ,
2004 ਮਾਡਲ ਹੈਗਾ ਮਿੱਤਰੋ, ਸਵਰਾਜ 744 FE।
ਸੋਹਣਾ ਬਾਈ, ਹਜੇ ਤੱਕ ਇੰਜਣ ਉਂਜਣ ਨੂੰ ਪੰਪ ਪੰਪ ਨੂੰ ਚਾਬੀ ਨਹੀਂ ਬਾਈ।
ਇਹਦੇ ਲੈ ਮਿੱਤਰੋ ਕਿਰਲੋਸਕਰ ਇੰਜਣ ਦੇ ਵਿੱਚ ਆ ਟਰੈਕਟਰ ਇਹ, ਸਾਰਾ ਕੰਡੀਸ਼ਨ ਦਾ ਓਰੀਜਨਲ।
ਹਾਂਜੀ ਹਜੇ ਤੱਕ ਨਹੀਂ ਖੁੱਲਿਆ ਹੋਇਆ ਬਾਈ, ਦੇਖ ਲੈ ਚਾਹੇ, ਪੂਰਾ ਸੋਹਣਾ ਟਰੈਕਟਰ ਆ ਬਾਈ।
ਮਗਰਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਮਗਰਲੇ ਟਾਇਰ ਹੈਗੇ ਆ ਬਾਈ 60-65 ਪੈਸੇ,
ਧਰਮੇ ਕੱਲੇ ਟਾਇਰ ਨਾ ਦੇਖ, ਰਿਮ ਵੀ ਦਿਖਾ ਦੇ, ਨਾਲ ਦੇ ਰਿਮ ਨੇ ਹਾਲੇ ਤੱਕ।
ਰਿਮ ਰੁਮ ਬਾਈ, ਲਿੰਕਾਂ ਲੁੰਕਾਂ ਵਧੀਆ ਨੇ ਬਾਈ ਪੂਰੀਆਂ।
ਹਾਂ, ਆ ਸਾਰੇ ਟਿਊਬਾਂ ਦਾ ਚੈੱਕ ਕਰਵਾ ਦੇ, ਲੈਂਕਾਂ ਦਾ, ਹੁੱਕ ਦਾ ਸਾਰਾ ਚੈੱਕ ਕਰਵਾ ਦੇ। ਆ ਯੂ ਜੀ ਇਸੇ ਤਰ੍ਹਾਂ ਸਿਸਟਮ ਲੱਗਿਆ ਹੋਇਆ, ਪਾਈ ਦੇਣਾ ਬਾਈ।
ਸੋਹਣਾ ਟਰੈਕਟਰ ਬਾਈ। ਹਾਂ ਡੈਕ ਡੁੱਕ ਜਿੱਦਾਂ ਲੱਗਿਆ ਐਂ ਦੇ ਦਾਂਗੇ ਬਾਈ।
ਕਿੰਨੇ ਦਾ ਦਵਾਂਗੇ ਇਹ
ਇਹ ਬਾਈ 2,75,000 ਕਹਿੰਦੇ ਆ ਬਾਈ ਆਪਾਂ।
ਡਿਮਾਂਡ?
ਹਾਂਜੀ 2075
ਪਹਿਲਾਂ ਤਾਂ ਇਹ ਦੱਸ ਇਹਦਾ ਨੰਬਰ ਕਿੱਥੋਂ ਦਾ?
ਨੰਬਰ ਇਹਦਾ ਪੰਜਾਬ ਦਾ ਹੀ ਆ।
ਪੰਜਾਬ ਦਾ।
ਹਾਂ ਨੰਬਰ ਪੰਜਾਬ ਦਾ, 275 ਡਿਮਾਂਡ, ਹੋਰ 10,000 ਘੱਟ ਦੇ ਦਾਂਗੇ ਬਾਈ, 65।
275 ਡਿਮਾਂਡ ਰੱਖਤੀ, ਮੌਕੇ ਤੇ ਕਿੰਨੇ ਦਾ ਬਣ ਜੂ? 10 ਨਾਲ ਗੱਲ ਨਹੀਂ ਬਣਨੀ, ਖੁੱਲੇ ਦਿਲ ਨਾਲ ਮਾਣ ਤਾਣ ਕਰ ਦੇ।
ਦੇਖ ਲਾ ਬਾਈ, ਪਹਿਲਾਂ ਵੀ 4 ਮਾਡਲ ਤੀ, ਆਪਾਂ 295 ਮੰਗਦੇ ਤੀ, ਹੁਣ ਤਾਂ ਆਪਾਂ ਘੱਟ ਕਰਤਾ, 265 ਦਾ ਦੇ ਦਾਂਗੇ ਬਾਈ।
ਅੱਜ ਕਿੰਨੇ ਮੰਗਾਂਗੇ? 2.5 ਲੱਖ ਦਾ ਦੇ ਦਈਏ?
ਚੱਲ ਦੇ ਦੇ ਯਾਰ, 2.5 ਲੱਖ ਦੇ ਦਾਂਗੇ ਬਾਈ।
ਹੋ ਗਿਆ ਮਿੱਤਰੋ। ਬਾਈ ਜਿਹੜਾ ਆਹ ਖੜਾ ਇੱਧਰ ਸਵਰਾਜ 855, ਕਿੰਨਾ ਮਾਡਲ ਆ?
ਇਹ 2013 ਬਾਈ, ਫਸਟ ਓਨਰ ਹੈ ਵੀ, ਫਤਿਹਗੜ੍ਹ ਸਾਹਿਬ ਦਾ ਨੰਬਰ ਆ।
ਫਤਿਹਗੜ੍ਹ ਸਾਹਿਬ ਦਾ ਨੰਬਰ ਹੈ, ਘੋੜਾ ਬੰਪਰ ਲੱਗਿਆ ਹੋਇਆ, ਮੂਹਰਲੇ ਟਾਇਰ ਜਮੇ ਨਵੇਂ ਨੇ, ਧਰਮੇ ਪਾਵਰ ਸਟੀਅਰਿੰਗ ਆ।
ਟਰੈਕਟਰ ਪੂਰਾ ਸੋਹਣਾ ਟਰੈਕਟਰ ਆ ਬਾਈ ਬਿਲਕੁਲ ਜੀ। ਦੇਖ ਲੈ ਇਹਦਾ ਵੀ ਬਾਈ ਕਿਤੇ ਚਾਬੀ ਨਹੀਂ ਹਜੇ ਤੱਕ।
ਅੱਛਾ,
ਹਾਂਜੀ ਪੰਪ ਪੰਪ ਤੇ ਮਾਰ ਲਾ ਬਾਈ, ਉਰੇ ਲੋਕਲ ਆ, ਚਾਹੇ ਐਡਰੈਸ ਲੈ ਲਿਓ, ਬੰਦੇ ਦੇ ਘਰ ਵੀ ਜਾਇਆ ਬਾਈ।
ਓਕੇ।
ਹਾਂ ਜੀ ਛਾਤਰੀ ਵਗੈਰਾ ਸਾਰੀ ਔਰ ਕੰਡੀਸ਼ਨ ਦਾ ਓਰੀਜਨਲ ਆ।
ਛਤਰੀ ਵਗੈਰਾ ਧਰਮੇ ਦਿਖਾ ਦੇ, ਕੰਡੀਸ਼ਨ ਦਾ ਓਰੀਜਨਲ ਹੀ ਆ ਬਾਈ।
ਮੁਰਲੇ ਟਾਇਰ ਜਮਾਂ ਹੀ ਨਵੇਂ ਆ, ਪਿਛਲੇ 70 ਪੈਸੇ ਆ ਬਾਈ।
ਬਿਲਕੁਲ ਹੈਗੇ ਆ ਜੀ। ਕੀ ਡਿਮਾਂਡ ਆ ਬਾਈ ਇਹਦੀ?
ਡਬਲ ਡਿਸਟ੍ਰੀਬਿਊਟਰ, ਟਰੈਕਟਰ ਚੰਗਾ ਪੂਰਾ,
ਓਕੇ, ਮਾਡਲ ਕਿੰਨਾ ਦੱਸਿਆ ਸੀ? 13।
ਮਾਡਲ 13,
ਓਕੇ, 2 ਸਪੀਡ ਚ ਹੈ ਨਾ।
2 ਸਪੀਡ ਚ। ਹਾਂਜੀ
ਕੀ ਤੇ ਜਿਹੜਾ ਆ ਖੜਾ ਵੀ ਇਧਰਲੇ ਪਾਸੇ ਅਰਜਨ ਵੈਲੀ, ਯਾਰ ਆਹ ਦੱਸ ਥੋੜਾ ਜਿਹਾ
ਇਹ ਬਾਈ 5,75,000 ਦਾ ਦੇ ਦਾਂਗੇ ਆਪਾਂ।
ਰੇਟ।
ਹਾਂਜੀ 2017
ਮਾਡਲ ਦੱਸੇ ਨਹੀਂ, ਕੀ ਗੱਲ? 17 ਮਾਡਲ ਹੈ, ਨੰਬਰ ਪੰਜਾਬ ਦਾ।
ਮਾਡਲ ਆ, ਟਰੈਕਟਰ ਚੰਗਾ ਪੂਰਾ, ਫਸਟ ਓਨਰ ਆ ਬਾਈ ਜੀ, ਸਾਡੇ ਲੋਕਲ।
ਚੱਲਿਆ ਕਿੰਨਾ ਕੁ ਬਾਈ?
ਇਹ ਬਾਈ 3200 ਘੰਟਾ ਓਰੀਜਨਲ ਚੱਲਿਆ, ਚਾਰੇ ਟਾਇਰ ਨਾਲ ਦੇ ਆ।
ਅੱਛਾ,
ਹਾਂਜੀ ਟਰੈਕਟਰ ਸੋਹਣਾ ਪੂਰਾ ਬਾਈ।
3200 ਘੰਟਾ ਚੱਲਿਆ ਹੋਇਆ ਹੈ ਨਾ।
ਹਾਂਜੀ ਫਸਟ ਓਨਰ ਆ, ਕੈਸ਼ ਦਾ ਟਰੈਕਟਰ ਆ ਬਾਈ।
ਓਕੇ ਓਕੇ ਓਕੇ,
ਇਹਦੇ ਵੀ ਕਿਤੇ ਚਾਬੀ ਨਹੀਂ ਹਜੇ ਬਾਈ, ਸਾਰਾ ਸੀਲਡ ਟਰੈਕਟਰ ਆ।
ਠੀਕ ਆ ਬਾਈ।
ਹਾਂਜੀ
ਤੇ ਮੈਨੂੰ ਇਹ ਦੱਸ ਬਾਈ, ਇਹ ਕਿੰਨੇ ਚ ਬਣੂ ਜਾਇਜ਼ ਜਾਇਜ਼ ਰੇਟ?
ਇਹ ਆਪਾਂ ਬਾਈ 5,65,000 ਦਾ ਦੇ ਦਾਂਗੇ ਯਾਰ।
ਹੋਰ ਥੋੜਾ ਹੇਠਾਂ ਜਾ,
5,60,000 ਦਾ ਦੇ ਦਾਂਗੇ ਬਸ।
ਹਾਲੇ ਵੀ ਫਰਕ ਆ।
ਤੇਰਾ ਤਾਂ ਫਰਕ ਨਿਕਲਣਾ ਹੀ ਨਹੀਂ, ਚਾਹੇ ਮੈਂ ਕਿੰਨੇ ਦਾ ਮਰਜ਼ੀ ਕਹਿ ਦੇਵਾਂ।
ਨਿਕਲੋ, ਕੱਢ ਕੇ ਜਾਵਾਂਗੇ, ਕੱਢ ਕੇ ਜਾਵਾਂਗੇ। ਜੈ ਜੈ ਤੇ ਆ ਜਾ।
ਬਸ ਠੀਕ ਆ, ਆਪਾਂ ਦੇ ਦਾਂਗੇ 65 ਦਾ, 5.5 ਦਾ ਘੱਟ ਹੋ ਜੂ, 5.5 ਯਾਰ ਘੱਟ।
ਹੈ ਲੈ ਮਿੱਤਰੋ, 5.5 ਲੱਖ ਦੇ ਵਿੱਚ ਆ ਬਣੂ। ਨਹੀਂ ਤੇ ਬਈ ਜਿਹੜਾ ਆ ਖੜਾ 9500 ਮੈਸੀ,
ਇਹ 17 ਮਾਡਲ ਆ ਬਈ।
ਅਸਲ 17 ਮਾਡਲ ਆ, ਨੰਬਰ ਇਹਦਾ ਵੀ ਪੰਜਾਬ ਆ ਬਈ।
ਹਾਂਜੀ, ਨੰਬਰ ਇਹਦਾ ਵੀ ਪੰਜਾਬ ਆ।
ਇਹਦੇ ਮੂਹਰੇ ਕਾਰਤੂਸ ਲਿਖਿਆ ਹੋਇਆ, ਇਹ ਬਾਕੀ ਕਾਰਤੂਸ ਵਾਂਗੂ ਚੱਲਦਾ।
ਕਾਰਤੂਸ ਵਾਂਗੂ ਚੱਲਦਾ ਇਹ ਟਰੈਕਟਰ, ਚੰਗੇ ਨੇ ਬਾਈ।
ਅੱਛਾ ਜੀ, ਬੰਪਰ ਇਹਦੇ ਹੈਵੀ ਆ ਕਿ ਟੈਂਕੀ ਵਾਲਾ?
ਡੈਕ ਲੱਗਿਆ ਹੋਇਆ, ਛਤਰੀ ਲੱਗੀ, ਛਤਰੀ।
ਹੈਵੀ ਆ, ਹੈਵੀ ਆ।
ਹਾਂ ਜੀ ਬਾਈ, ਟੈਂਕੀ ਨਹੀਂ ਹੈਗੀ ਇਹਦੇ, ਜਣੀ ਉਦਾਂ ਬਾਈ ਉਰੇ ਪਿੰਨ ਪਾਈ ਹੋਈ ਹੈ ਇਹਨਾਂ ਨੇ, ਖੁੱਲਦਾ ਕਰਿਆ ਹੋਇਆ ਇੱਧਰ ਨੂੰ, ਫਿਰ ਛੋ ਇਹਦੀ ਉੱਪਰ ਨੂੰ ਖੁੱਲਦੀ।
ਅੱਛਾ, ਸਾਈਡ ਤੇ ਸ਼ੋਅ ਅੱਗੇ ਆ ਜਾਂਦੀ ਹੈ।
ਹਾਂ, ਨਹੀਂ ਇਹਦੇ ਬੰਪਰ ਲੰਮੇ ਜਿਹੇ ਹੁੰਦੇ ਨੇ, ਸੋਹਣੇ ਨਹੀਂ ਲੱਗਦੇ ਬਾਈ।
ਓਕੇ, ਤੇ ਉਦਾਂ ਹੀ ਸਾਰਾ ਸਿਸਟਮ ਆਪਾਂ ਹੀ ਦੇਣਾ ਬਾਈ।
ਸਾਰਾ ਡੈਕ ਡੁੱਕ, ਪੱਖੀ ਪੁੱਖੀ ਲੱਗੀ ਆ, LCD ਲਾਈਟਾਂ ਲੂਟਾਂ ਸਾਰਾ ਵਿੱਚੇ ਦੇ ਦਾਂਗੇ। ਪਿੱਛੇ ਵੇਟ ਬੂਟ ਲੱਗੇ ਹੋਇਆ ਬਾਈ।
ਓਕੇ,
ਹਾਂ ਪੂਰੇ ਆ, ਦੇਖ ਲੈ ਕੈਨੇਡਾ ਵਾਲੇ ਝੰਡੇ ਝੁੰਡੇ ਲਾ ਕੇ, ਸ਼ਕੀਨ ਬੰਦੇ ਕੋਲੋਂ ਆਇਆ ਹੈ ਪੂਰਾ ਟਰੈਕਟਰ ਬਾਈ।
17 ਮਾਡਲ ਆ ਬਾਈ।
ਹਾਂਜੀ, 17 ਮਾਡਲ ਆ ਬਾਈ।
ਤੇ ਮੈਨੂੰ ਇਹ ਦੱਸ ਬਾਈ, ਇਹ ਕਿੰਨੇ ਦਾ ਬਣੂ?
ਇਹ 4,65,000 ਦਾ ਬਾਈ।
4.5 ਦਾ ਇਹ ਦਵਾਂਗੇ। ਹੈ
ਤੂੰ ਤਾਂ 4.5 ਦੀ ਗਰਾਰੀ ਡਾਲਣੀ ਆ, ਸਾਨੂੰ ਘਾਟਾ ਪਾਈ ਜਾਂਦਾ।
4.5 ਲੱਖ ਦਾ ਇਹ ਬਣੂ ਮਿੱਤਰੋ, ਜੇ ਕਿਸੇ
ਟਰੈਕਟਰ ਤਾਂ ਅਸੀਂ ਜ਼ਰੂਰ ਵੱਧ ਵੇਚ ਦਿੰਦੇ ਆ, ਪਰ ਵੇਚਦੇ ਤਾਂ ਜਾਇਜ਼ ਚ ਕੀ ਤੂੰ ਹੀ ਮਾਰ ਦਿੰਦਾ ਸਾਨੂੰ, ਮਾਰਜਨ ਜੋਗੇ ਤਾਂ ਛੱਡਦੇ ਹੀ ਨਹੀਂ ਬਾਈ ਤੂੰ।
ਪਰ ਵੇਚਦੇ ਹੋ ਜਾਇਜ਼ ਰੇਟ 'ਚ। ਹਾਂ, ਤੇ ਜਿਹੜੇ ਦੋ ਇੱਧਰਲੇ ਪਾਸੇ ਖੜੇ ਆ ਬਾਈ, ਸਾਰੇ ਪਾਸੇ ਨਾ ਐਂ ਕਹਿੰਦੇ ਨੇ, ਕਹਿੰਦੇ ਯਾਰ ਦਿੱਤੂਪੁਰ ਵਾਲੇ ਟਰੈਕਟਰ ਬਹੁਤ ਸਸਤੇ ਦਿੰਦੇ ਆ।
ਉਹ ਸਸਤੇ ਦਾ ਪਤਾ ਨਹੀਂ ਜਾਤੇ ਤੂੰ ਕਰ ਜਾਂਦਾ ਸਾਨੂੰ ਸਸਤੇ।
ਵੀ ਮੈਂ ਰੇਟ ਤੜਾ ਦਿੰਦਾ ਨਾ
ਹੋਰ ਸਾਨੂੰ ਆਪ ਕਹਿੰਦਾ ਬਾਈ ਤੂੰ ਵੀਡੀਓ ਕਦੇ ਪਵਾਈ ਜਾਂਦਾ ਤਾਂ ਤੇਰੇ ਇੰਨੇ ਟਰੈਕਟਰ ਘਟਾ ਦਿੰਦਾ। ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ ਬਾਈ।
ਉਹਨਾਂ ਨੂੰ, ਇਹ ਵੀ ਦੱਸਦਾ ਕਰ ਕਿਤੇ ਮਹੀਨੇ ਦੇ ਵਿੱਚ 30 ਦਿਨ ਹੁੰਦੇ ਆ, ਟਰੈਕਟਰ ਕਿੰਨੇ ਵੇਚਦੇ ਆ?
ਹਾਂ ਵੀ ਪਰ ਟਰੈਕਟਰ ਬਹੁਤ ਵੇਚਦੇ ਆ ਬਾਈ।
ਹਾਂ,
ਇਹ ਵੀ ਟਰੈਕਟਰ ਬਹੁਤ ਸੋਹਣਾ ਬਾਈ, 1999 ਮਾਡਲ ਆ। ਇਹ 744 ਵਾਲਾ ਕਰਾਇਆ ਹੈ ਬਾਈ, ਇੰਜਣ ਉਂਜਣ ਦਾ ਕੰਮ ਸਾਰਾ ਆ ਹਿੱਸਾ ਸਵਰਾਜ ਵਾਲਾ ਲਾਇਆ ਹੋਇਆ, ਚਲਾਈ ਚਲੂਈ ਬਹੁਤ ਸੋਹਣਾ ਬਣਾਇਆ।
ਆ ਨੋ। ਅੱਛਾ, ਇਧਰਲੇ ਪਾਸੇ ਗੰਨ।
13 ਦੇ ਟਾਇਰ ਪਾਏ ਹੋਇਆ ਬਾਈ।
ਅੱਛਾ,
ਹਾਂ, 13 ਦੇ ਟਾਇਰ ਪਾਏ ਹੋਇਆ ਤੇ ਟਾਇਰ ਵੀ ਦੇਖ ਲੈ 70 75 ਪੈਸੇ ਆ, ਵੇਟ ਚਾਹੇ ਪਲਾਸਟਿਕ ਦੇ ਲਾਇਆ ਹੋਇਆ। ਪਿੱਛੋਂ ਲਿੰਕਾਂ ਲੁੰਕਾਂ ਦਾ ਕਨੋਪੀ ਛਤਰੀ ਬਾਈ। 55 60 ਹਜ਼ਾਰ ਦਾ ਡੈਕ ਤੀ ਬਾਈਆਂ ਨੇ ਲਾ ਲਿਆ, ਕਹਿੰਦੇ ਡੈਕ ਅਸੀਂ ਦੇਣਾ ਨਹੀਂ।
ਅੱਛਾ, ਲਾਲ ਬੱਤੀ ਦੇਤੀ ਕੱਲੀ
ਹਾਂ, ਲਾਲ ਬੱਤੀ ਦੇਤੀ।
ਹੈ।
ਟਰੈਕਟਰ ਬਾਹਲਾ ਚੰਗਾ ਚਲਾਵੇ ਦਾ ਭੱਟੀ ਸਾਹਿਬ, ਜਿੰਨਾ ਕਹਦੇ ਮੈਂ ਉਨਾ ਚੰਗਾ ਆ, ਬਹੁਤ ਚੰਗਾ ਆ ਬਾਈ, ਪੂਰੀ ਤਸੱਲੀ ਨਾਲ।
ਓਕੇ, ਅੱਛਾ ਜੀ, ਨੋ ਬ੍ਰੇਕਸ ਹੈ ਬਾਈ, ਨੋ ਬ੍ਰੇਕਸ, ਘੋੜਾ ਗੰਨ,
ਬਹੁਤ ਬਹੁਤ ਪੈਸੇ, ਬਹੁਤ ਪੈਸੇ ਵਾਲੇ ਲਾਇਆ ਬੰਦਿਆਂ ਨੇ ਬਾਈ ਇਹਦੇ ਤੇ।
ਧਰਮੇ ਮੂਰਲੇ ਜੋੜੀ ਤਾਂ ਜਮਾ ਨਵੀਂ ਆ, ਦੇਖ ਲੈ ਜੀ।
ਇਹ ਤਾਂ ਜਮਾ ਹੀ ਨਵੀਂ ਆ ਬਾਈ, ਹਿੱਸਾ ਤੇ ਵਾਲਾ ਸਵਰਾਜ ਵਾਲਾ ਲਾਇਆ। ਬੰਪਰ ਬੰਪਰ ਦੇਖ ਤੂੰ, ਬੰਪਰ ਕਿੰਨਾ ਹੈਵੀ ਲਾਇਆ, ਇੰਨਾ ਹੈਵੀ ਕਿੱਥੇ ਲਾਉਂਦਾ ਕੋਈ ਬਾਈ।
ਤੂੰ ਮੈਨੂੰ ਇਹ ਦੱਸ ਬਈ, ਮਾਡਲ ਕਿੰਨਾ ਸੀ ਇਹ?
ਮਾਡਲ 99 ਬਾਈ, ਬਾਹਰ ਪੰਪਾਂ ਨਾਲੇ।
99, ਬਾਹਰ ਪੰਪ ਵਾਲਾ।
ਹਾਂ, ਬਾਹਰ ਪੰਪ ਵਾਲਾ, ਬੈਟਰੀ ਬੂਟਰੀ ਬਾਈ ਬਾਹਲਾ ਚੰਗਾ ਆ, ਬਾਹਲਾ ਚੰਗਾ ਟਰੈਕਟਰ ਚਲਾਵੇ ਤਾਂ ਬਹੁਤ ਚੰਗਾ ਆ।
ਇੰਜਨ ਗੇਅਰ ਦਾ ਕਿਵੇਂ ਹੋਊ ਬਈ ਇਹ? ਅੱਛਾ, ਬਣੂ ਕਿੰਨੇ ਦਾ ਸੱਤੇ ਬਾਈ, ਬਣੂ ਕਿੰਨੇ ਦਾ?
ਇਹ ਆਪਾਂ 2,20,000 ਕਹਿੰਦੇ ਆ ਬਾਈ, 10 ਦਾ ਦੇ ਦਾਂਗੇ ਬਾਈ,
ਮੌਕੇ ਤੇ ਕਿੰਨੇ ਦਾ ਦਵਾਂਗੇ? ਨਾ ਮਹਿੰਗਾ, ਥੋੜਾ ਹੋਰ ਜਾਇਜ਼ ਕਰ।
2,05,000 ਦਾ ਦੇ ਦਾਂਗੇ।
ਜਮਾ ਹੀ ਨਹੀਂ। 1,90,000 ਦਵਾ ਦਈਏ, ਪੂਰੇ 2 ਦਾ ਦੇਵਾਂਗੇ।
ਨਹੀਂ ਘੱਟ, ਇੱਕ ਨੱਬੇ, 2 ਲੱਖ ਦਾ ਦੇ ਦਾਂਗੇ, 2 ਲੱਖ ਦਾ।
ਲੈ ਮਿੱਤਰੋ, ਪੂਰੇ 2 ਲੱਖ ਦਾ ਬਣ ਜੂ। ਤੇ ਜਿਹੜਾ ਆ ਖੜਾ ਵੀ 35 ਦਾ, ਮੂਰਲੇ ਟਾਇਰ ਜਮੀ ਨਵੇਂ।
ਇਹ ਵੀ ਦੇਖ ਲੈ ਬਾਈ ਕਿੰਨਾ ਵਧੀਆ ਟਰੈਕਟਰ ਆ ਇਹ, 1993 ਮਾਡਲ ਆ ਸਵਰਾਜ।
ਅੱਛਾ,
ਹਾਂਜੀ, ਇਹ ਵੀ ਸੋਹਣਾ ਪੂਰਾ ਸ਼ਾਨਦਾਰ ਟਰੈਕਟਰ ਆ, ਦੇਖ ਲੈ ਤੂੰ।
ਲੀਕਿੰਗ ਦੀ ਕੋਈ ਸਮੱਸਿਆ ਨਹੀਂ ਨਾ?
ਮੈਂ ਕਹਿੰਦਾ ਜਮਾਂ ਹੀ ਲੀਕਿੰਗ ਕਿਤੋਂ ਦਿਖਾ ਦੇ, ਸੁੱਕਾ ਪਿਆ ਭੱਟੀ ਸਾਹਿਬ। ਰੰਗ ਰੁੰਗ ਬਾਈ ਵਿੱਚੋਂ ਦੇਖ ਲੈ ਮਾਰ ਕੇ, ਟਰੈਕਟਰ ਕਿਹੋ ਜਿਹਾ ਪਿਆ ਸੋਨੇ ਵਰਗਾ।
ਜਿਵੇਂ 93 ਮਾਡਲ ਆ।
ਇਹ ਕਿੰਨੇ ਦਾ ਬਣੂ ਬਾਈ?
ਮਗਰਾਡਾਂ ਮਗਰੂਡਾਂ ਦਾ ਪੂਰਾ ਸੋਹਣਾ ਬਾਈ, ਉਧਰੋਂ ਦੇਖ ਲੈ ਚਾਹੇ ਮਾਰ ਲਾ ਲਾਈਟਾਂ ਲੂਟਾਂ, ਕੋਈ ਹੈ ਕਮੀ ਕਿਤੇ ਦਿਖਾ ਦੇ ਟਰੈਕਟਰ 'ਚ।
ਕਮੀ ਤਾਂ ਕਿਤੇ ਨਹੀਂ।
1,65,000 ਕਹਿੰਦੇ ਇਹਦਾ ਆਪਾਂ।
ਇਹ ਕਿੰਨੇ ਦਾ ਦਵਾਂਗੇ?
ਇਹ ਡੇਢ ਦਾ ਦੇ ਦਾਂਗੇ ਯਾਰ।
ਹੋਰ ਥੋੜਾ ਜਾਇਜ਼ ਆ ਜਾ।
ਜਾਇਜ਼ ਤਾਂ ਚਾਹੇ ਮੈਂ 45 ਕਹਿੰਦਾ ਤਾਂ 40 ਉਹ ਕਹਿਣਾ, ਮੈਨੂੰ ਪਤਾ। ਮੈਨੂੰ ਲੱਗਦਾ ਤੂੰ 40 ਉਹ ਕਹਿਣਾ।
ਲੈ ਮਿੱਤਰੋ, ਫਿਰ 40 ਦੀ ਆਵਾਂਗੇ, ਮੂੰਹ ਚੋਂ 40 ਨਿਕਲ ਗਿਆ, 40 ਦਾ ਹੀ ਦਵਾਵਾਂਗੇ। ਠੀਕ ਹੈ ਜੀ।
ਚੱਲ 40 ਦਾ ਹੀ ਦੇ ਦਾਂਗੇ।
ਤੇ ਬਾਈ ਮੈਨੂੰ ਇੱਕ ਗੱਲ ਦੱਸ, ਹੁਣ ਜਿਹੜਾ ਇੱਧਰਲੇ ਪਾਸੇ ਖੜਾ ਸਪੈਸ਼ਲ ਐਡੀਸ਼ਨ ਆ, ਇਹਦੀ ਕੀ ਗੱਲਬਾਤ ਆ?
ਇਹ ਨਹੀਂ ਆ ਵੀ ਠੀਕ ਆ।
ਇਹ ਮੈਨੂੰ ਕਿੰਨਾ ਕੁ ਮਾਡਲ ਆ?
ਇਹਦੀ ਗੱਲਬਾਤ ਪਹਿਲਾਂ ਤਾਂ ਬਾਈ ਇਹਦੀ ਗੱਲਬਾਤ ਨੰਬਰ ਦੀ ਉਹ ਆ।
ਅੱਛਾ।
ਹਾਂ, 27-28 ਹਜ਼ਾਰ ਤਾਂ ਬੰਦੇ ਨੇ ਬਾਈ ਨੰਬਰ ਤੇ ਹੀ ਲਾਇਆ ਹੈ। ਟਰੈਕਟਰ ਵੀ 3730 21 ਮਾਡਲ ਤੇ ਨੰਬਰ ਵੀ ਕਹਿੰਦੇ ਅਸੀਂ ਸਪੈਸ਼ਲ 3730 ਉਹ ਲਿਆ ਸੀ, ਵੀ ਚਾਹੇ ਕਿੰਨੇ ਪੈਸੇ ਲੱਗ ਜਾਣ, ਚਲੋ ਸਾਨੂੰ ਮਿਲ ਗਿਆ ਸੀ ਕਹਿੰਦੇ 26-27 ਹਜ਼ਾਰ ਚ।
ਕੀ ਬਾਤ ਹੈ ਯਾਰ।
ਪਰ PB 11Z, ਹਾਂ ਦੇਖ ਲੈ ਬਾਈ, ਬਸ ਦੇਖ ਲੈ, ਬਸ ਦੇਖ ਲੈ।
ਯਾਰ ਵਾਕਈ ਬਈ ਇਹ ਦੇਖ ਤੂੰ, ਜਿਹੜੇ ਸੱਜਣ ਨੇ ਇੰਨੇ ਪੈਸੇ ਲਾ ਕੇ ਰੀਜਨਲ ਕਢਵਾਏ, ਉਹਨੇ ਵੇਚ ਕਿਉਂ ਦਿੱਤਾ ਯਾਰ, ਹਨਾ? ਪਰ ਹੁਣ ਉਹ ਵੀ ਸੱਜਣ ਹੋਣਗੇ ਘੈਂਟ।
3730 ਉਹ ਨੰਬਰ ਹੈ ਇਹਦਾ ਬਾਈ, ਉਹੀ ਨਹੀਂ ਲਿਖਿਆ, 3730 ਉਹ ਨੰਬਰ ਆ, ਭਰ ਕੇ ਆਨਲਾਈਨ ਦੇਖ ਸਕਦੇ ਹੋ।
ਓਕੇ।
21 ਮਾਡਲ ਆ, 850 ਘੰਟਾ ਚੱਲਿਆ, ਫਸਟ ਓਨਰ ਆ। ਕੈਸ਼ ਦਾ ਹੀ ਆ ਨਾ ਹਰੀ, ਟਰੈਕਟਰ ਵੀ ਕੈਸ਼ ਦਾ ਹੀ ਆ।
ਇਹਦੇ ਪਰ ਲੋਨ ਕਿੰਨੇ ਦਾ ਹੋ ਜੂ?
ਮੁਰਲੇ ਟਾਇਰ ਜਹਾਜ਼ੀ, ਇਹਦੇ ਤੇ ਲੋਨ ਮਿਲਾ ਹੋ ਜੂ 6.5 ਲੱਖ ਦਾ।
6.5 ਲੱਖ ਦਾ।
ਅੱਛਾ, ਇਹ ਨਹੀਂ ਪਤਾ 7 ਦਾ ਵੀ ਹੋ ਜਾਏ ਬਾਈ।
ਪਰ ਹੁਣ ਆਪਾਂ ਕਿੰਨੇ ਦਾ ਦਵਾਂਗੇ?
ਪਿਛਲੇ ਟਾਇਰ ਤਾਂ 85 ਪੈਸੇ ਹੀ ਆ ਬਾਈ।
ਹਾਂ,
ਹਾਂ, ਛਤਰੀ ਕਨੋਪੀ ਚੱਲ ਆਉਂਦੀ ਉਹ ਇਹਦੇ ਜੂਜੀ ਗੇਅਰ ਆ।
3 ਸਪੀਡ ਹੈ, ਜੂਜੀ ਗੇਅਰ ਹੈ।
ਹਾਂਜੀ ਬਾਈ, ਪੂਰਾ ਚੰਗਾ ਟਰੈਕਟਰ ਆ ਬਾਈ। ਉਧਰੋਂ ਵੀ ਧਰਮੇ ਮਾਰਦੇ ਚਾਹੇ ਕੈਮਰਾ। ਮੈਂ ਤਾਂ ਨੰਬਰ ਦਾ ਹੀ ਫੈਨ ਹੋ ਗਿਆ ਬਾਈ ਇਹਦਾ।
ਨੰਬਰ ਤਾਂ ਤੁਸੀਂ ਇਕੱਲੇ ਨਹੀਂ ਬਾਈ, ਹਰੇਕ ਸੱਜਣ ਹੀ ਇਹਦਾ ਫੈਨ ਹੋਊਗਾ, ਹਰੇਕ ਸੱਜਣ।
ਮੈਂ ਨੰਬਰ ਕਰਕੇ ਹੀ ਮੈਂ ਲੈ ਲਿਆ। ਮੈਂ ਕਿਹਾ ਯਾਰ ਹੋਰ ਮੈਂ ਨੰਬਰ ਕਰਕੇ ਹੀ ਮੈਂ ਤਾਂ ਲੈ ਲਿਆ। ਜਦੋਂ ਪਿੱਛੇ ਲਿੰਕਾਂ ਲਾਂਕਾਂ ਦਿਖਾਵੇਂ ਦੀਆਂ ਬਾਈ, ਮੈਂ ਕਹਿੰਦਾ ਜਮਾਂ ਹੀ ਨਵੀਆਂ ਪਈਆਂ ਨੇ ਧਰਮੇ ਲਿੰਕਾਂ ਤੇ ਮਾਰੀ ਕੈਮਰਾ, ਤੂੰ ਦੇਖ ਲੈ ਵੀ ਕਿਵੇਂ ਲਿੰਕਾਂ ਲੁੰਕਾਂ ਜਮਾਂ ਹੀ ਨਵੇਂ ਆ, ਨਵੇਂ ਵਰਗੇ ਪਈਆਂ ਨੇ।
ਸਰ ਮੈਂ ਚੈੱਕ ਕਰਵਾ
ਜੈਕ ਜੁੱਕ ਬਾਈ, ਆ ਲਿੰਕਾਂ, ਇੱਧਰਲੀਆਂ ਲਿੰਕਾਂ, ਕੋਈ ਸਪਰੇਅ ਕੁਛ ਨਹੀਂ ਮਾਰਿਆ ਹੋਇਆ। ਡੈਕਸ਼ਨਾਂ ਡੁਕਸ਼ਨਾਂ ਸਭ ਨਵਾਂ ਟਰੈਕਟਰ ਪਿਆ ਬਾਈ ਜਮਾਂ ਹੀ ਪੱਟੀ ਸਾਹਿਬ।
ਬਾਈ, ਇਹਦੀ ਡਿਮਾਂਡ ਕੀ ਆ ਹੁਣ?
ਡਿਮਾਂਡ ਅਸੀਂ ਹੋਰ ਨੂੰ ਤਾਂ ਫਿਰ ਵੀ ਘੱਟ ਕਰਦੇ ਹਾਂ, 8,15,000 ਦਾ ਕਹਿੰਦੇ ਆ ਬਾਈ ਇਹ।
ਪੂਰੇ 8 ਦਾ ਤਾਂ ਸਿੱਧਾ ਹੀ ਦਵੋਗੇ, ਹਨਾ?
ਚੱਲ 8 ਲੱਖ ਦਾ ਦੇ ਦਾਂਗੇ। ਹਾਂ ਜੀ,
ਇਹਦੇ ਵਿੱਚੋਂ ਮਾਨਤਾਨ ਹੋਊਗਾ?
ਮਾਣ ਤਾਣ ਜੇ ਤੇਰਾ ਕੋਈ ਨਾਮ ਲੈ ਕੇ ਆ ਕੇ ਤੇਰੀ ਗੱਲ ਗੁੱਲ ਕਰਾਊਗਾ, ਚੱਲ ਮਾੜਾ ਮੋਟਾ ਹੋ ਜਾਊਗਾ,
ਫਿਰ ਜਿਹੜੇ ਸੱਜਣ ਵੀਡੀਓ ਦੇਖਦੇ, ਜੇ ਫੋਨ ਲਾ ਲੈਣਗੇ, ਉਹਨਾਂ ਦਾ ਫਾਇਦਾ ਹੋ ਜਾਊਗਾ।
ਫਾਇਦਾ ਹੋ ਜਾਊਗਾ। ਪਰ ਟਰੈਕਟਰ ਸੋਹਣਾ ਵੀਰੇ, ਨੰਬਰ ਹੀ ਦੇਖ ਲੈ ਤੂੰ ਬਾਈ, ਜਦ ਲਿਖਿਆ ਹੋਊਗਾ ਹਨਾ ਮੂਹਰੇ, ਇਹ ਚੀਜ਼ ਦਾ ਹੀ ਬਹੁਤ ਫਰਕ ਆ ਬਾਈ।
ਕਿੰਨੇ ਕੁ ਦਾ ਦੇ ਦਾਂਗੇ ਫਿਰ? ਹਾਂ,
ਟਰੈਕਟਰ ਵੀ ਚੰਗਾ ਆ, 8 8-900 ਘੰਟੇ ਨਾਲ ਕੀ ਹੁੰਦਾ।
ਫਿਰ ਕੱਢ ਦੇ ਇੱਕ ਵਾਰੀ ਥੋੜਾ ਜਿਹਾ, ਥੋੜਾ ਜਿਹਾ ਇੱਕ ਵਾਰੀ ਦੱਸ ਦੇ ਕਿੰਨੇ ਦਾ ਦੇ ਦਈਏ।
8 ਲੱਖ ਦਾ ਦੇ ਦੇ।
ਨਾ ਜਾਇਜ਼।
ਜਾਇਜ਼ ਬਾਈ, 5 ਹਜ਼ਾਰ ਹੋਰ ਘੱਟ ਕਰ।
ਚੱਲ 7 ਲੱਖ ਤੇ 90,000 ਰੁਪਇਆ, 7 ਲੱਖ ਤੇ 90,000। ਤੇ ਬਾਈ ਜਿਹੜਾ ਆ ਖੜਾ,
ਸਾਡੇ ਜੋਗਾ ਵੀ ਤਾਂ ਛੱਡ ਦਿਆ ਕਰ, ਅਸੀਂ ਵੀ ਅਗਲੇ ਨੂੰ ਕੁਝ ਘਟਾਉਣਾ ਪਹਿਲਾਂ ਹੀ ਘਟਾ ਕੇ ਫਿਰ ਸਾਨੂੰ ਅਗਲਾ ਕਹਿੰਦਾ ਤੁਸੀਂ 1 ਰੁਪਈਆ ਨਹੀਂ ਘਟਦੇ।
ਆਪਾਂ ਨੂੰ ਇਹ ਯਕੀਨ ਆ ਵੀ ਜਿਹੜਾ ਸੱਜਣ ਵੀਡੀਓ ਦੇਖ ਕੇ ਆ ਗਿਆ, ਉਹ ਘਟਾਉਂਦਾ ਨਹੀਂ ਆ ਕੇ ਪਹਿਲੇ ਹੀ ਆਪਾਂ ਜਿਵੇਂ ਕਹਦੀ, ਹਨਾ?
ਹਾਂ, ਇਹ ਗੱਲ ਤਾਂ ਹੈਗੀ ਆ ਤੇਰੀ, ਆ ਕੇ ਫਿਰ ਕਹਿੰਦੇ ਨਹੀਂ ਹੈਗੇ, ਕਹਿ ਦਿੰਦੇ ਨੇ ਭੱਟੀ ਨਹੀਂ ਬਹੁਤ ਘਟਾਤਾ ਬਾਈ, ਅਸੀਂ ਹੁਣ ਕੀ ਕਹੀਏ।
ਹੁਣ ਇਹ ਪਤਾ ਹੁੰਦਾ ਵੀ ਹੁਣ ਪਹਿਲਾਂ ਭੱਟੀ ਦਾ ਗੁੱਸੇ ਚੜਾਇਆ ਹੋਇਆ, ਹੁਣ ਸਾਡੇ ਮਗਰ ਨਾ ਪੈ ਜਾਣਾ।
ਸਹੀ ਗੱਲ ਹੈ। ਇਹ ਬਾਈ 54 5।
54 ਅੱਛਾ ਬਾਈ, 19 ਮਾਡਲ ਹੈ।
19 ਮਾਡਲ ਆ, ਫਸਟ ਓਨਰ ਆ ਬਾਈ। 19 ਮਾਡਲ ਆ, ਹਾਂਜੀ। ਨਾਲ ਇਹ ਚੱਲਿਆ ਹੋਇਆ ਹੈਗਾ ਵੀਰੇ ਇਹ 2000 ਘੰਟਾ।
ਚੱਲਿਆ ਕਿੰਨਾ ਕੁ ਬਾਈ ਇਸ ਤੇ? 2000 ਘੰਟਾ। ਤਾਂ ਮੈਂ ਵੇਟ ਬੂਟ ਦਿਖਾਓ ਸਾਰੇ।
ਹਾਂ, ਇਹ ਟੌਪ ਮਾਡਲ ਆ ਬਾਈ, ਸਟੀਅਰਿੰਗ ਐਡਜਸਟੇਬਲ ਆ, ਵੇਟ ਪਲਾਸਟਿਕ ਦੇ ਲੱਗੇ ਹੋਇਆ ਪਿੱਛੇ, ਜਾਣੀ ਸ਼ੋਅ ਵਾਸਤੇ ਹੀ ਆ।
ਓਕੇ, ਪੈਰਦਾਨਾਂ ਦਾ ਟਰੈਕਟਰ ਵੀ ਸਾਫ ਹੈ ਜਮਾ।
ਹਾਂਜੀ, ਬਾਕੀ ਟੌਪ ਮਾਡਲ ਆ, ਹਿੱਸਾ ਹੁੱਸਾ ਖੁੱਲਦਾ ਆ। ਆ ਮੂਹਰੇ ਹੈਵੀ ਵੇਟ ਲੱਗਿਆ ਹੋਇਆ, ਬੰਪਰ ਬਹੁਤ ਹੈਵੀ ਲੱਗਿਆ ਹੋਇਆ ਬਾਈ।
ਓਕੇ,
ਹਾਂ, ਪੂਰਾ ਸੋਹਣਾ ਟਰੈਕਟਰ ਹੈ, ਇਹ ਵੀ ਚੰਗਾ ਟਰੈਕਟਰ ਆ ਬਾਈ।
ਕੀ ਡਿਮਾਂਡ ਆ ਬਾਈ ਇਹਦੀ?
ਬਾਈ ਇਹਦੀ ਡਿਮਾਂਡ ਹੈਗੀ ਜਾਇਜ਼ ਜੀ, ਉਹ 7,10,000।
ਓਕੇ, ਮੌਕੇ ਤੇ?
ਮੌਕੇ ਤੇ 7 ਲੱਖ ਦਾ ਦੇ ਦਾਂਗੇ।
ਹੋਰ ਥੋੜਾ ਜਿਹਾ ਹੇਠਾਂ ਜਾ।
5000 ਹੋਰ ਘੱਟ ਦੇ ਦਾਂਗੇ ਬਾਈ।
10,000 ਹੀ ਘਟਾ ਲਾ ਧਰਮੇ।
ਬਸ 90 ਤੇ ਹੀ ਤੂੰ ਫੇਰ ਇਹਦਾ ਵੀ ਅੜ ਜਾਣਾ ਆ।
ਹਾਂ, ਆ ਦੇਖੀ, ਆ ਦੇ ਸੈਲਫ ਸੂਲਫ ਵਾਲੇ ਸਾਰੇ ਸਟicker ਉਦਾਂ ਹੀ ਸਾਰੇ ਉਦਾਂ ਹੀ ਖੜੇ।
ਪੂਰੇ ਸਟicker ਸ਼ੁਕਰ ਸਾਰੇ ਉੱਕਣੇ ਵਿੱਚ ਉੱਕਣੇ ਲੱਗੇ ਪਏ ਬਾਈ ਸ਼ੋਅ ਸਾਹ ਤੇ।
ਹਾਂ, ਤੇ ਬਈ ਜਿਹੜਾ ਆਹ ਖੜਾ ਜਮਾ ਹੀ ਨਵਾਂ ਯਾਰ,
ਇਹ ਤਾਂ ਬਾਈ 2024 ਮਾਡਲ ਆ।
ਜੋ 24 ਮਾਡਲ ਹੈ ਫਿਰ।
ਹਾਂ, ਇਹ ਤਾਂ ਸਾਰੇ ਸਟicker ਉਦਾਂ ਹੀ, ਇਹ ਤਾਂ ਹਜੇ ਧੋਣ ਧੂਣ ਨਾਲ ਸਾਤੋਂ।
ਗਾਰੰਟੀ ਵੀ ਇਹਦੀ 6 ਸਾਲ ਦੀ ਬਈ ਉਵੇਂ ਪਈ ਆ ਫਿਰ?
ਹਾਂ, ਗਾਰੰਟੀ ਵੀਰੇ ਉਦਾਂ ਹੀ ਪਈ ਹੈ ਇਹਦੀ।
ਆਪਾਂ ਵੀ ਦੇ ਦਾਂਗੇ ਗਾਰੰਟੀ ਤਾਂ।
ਹਾਂ, ਗਾਰੰਟੀ ਤਾਂ ਮਿਲਣੀ ਆ ਬਾਈ ਏਜੰਸੀ 'ਚ, ਜਿੱਥੋਂ ਮਰਜੀ, ਪਟਿਆਲੇ ਦਾ ਨਿਕਲਿਆ ਹੋਇਆ, ਸੰਗਰੂਰ ਵਾਲੇ ਲੈ ਜਾਣਗੇ ਉੱਥੋਂ ਮਿਲ ਜੂ, ਕੋਈ ਭਾਦਸੋਂ ਵਾਲੇ ਲੈ ਜਾਣਗੇ ਉੱਥੋਂ ਮਿਲ ਜੂ, ਗਾਰੰਟੀ ਤਾਂ ਜਿੱਥੋਂ ਮਰਜੀ ਲੈ ਲਓ ਬਾਈ।
ਹਾਂ, ਓਕੇ। ਇਹ ਹੈਗਾ 855 ਦੀ ਇੰਜਣ ਚ, 3 ਸਪੀਡ ਚ ਇਹ ਹੈਗਾ, 744 ਹੈ ਨਾ ਬਈ?
ਹਾਂ, 3 ਸਪੀਡ ਚ ਆ ਵੀਰੇ ਟਰੈਕਟਰ, 744 ਕੈਸ਼ ਦਾ ਟਰੈਕਟਰ ਆ, ਫਸਟ ਓਨਰ ਆ ਬਾਈ।
ਅੱਛਾ, ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਇਹਦੇ ਤੇ ਲੋਨ ਬਾਈ ਹੋ ਜਾਊਗਾ ਮੈਨੂੰ ਲੱਗਦਾ 7 ਲੱਖ ਦਾ।
7 ਲੱਖ ਦਾ। ਹੁਣ ਇਹ ਦਵਾਂਗੇ ਕਿੰਨੇ ਦਾ ਆਪਾਂ
ਹਾਂ, ਇਹ ਆਪਾਂ ਇਹਦਾ 775 ਕਹਿੰਦੇ ਆ ਬਾਈ, ਮੌਕੇ ਤੇ ਹੋਰ 765 ਦਾ ਦੇ ਦਾਂਗੇ ਬਾਈ।
ਮੌਕੇ ਤੇ? 7.5 ਲੱਖ ਦਾ ਬਣੂ ਹਨਾ।
ਚਲ 7.5 ਦਾ ਦੇ ਦਾਂਗੇ ਬਾਈ, ਇੰਨਾ ਕੁ ਤਾਂ ਕਰਨਾ ਹੀ ਪਊਗਾ।
ਲੈ ਮਿੱਤਰੋ, ਹਾਂ, ਤੇ ਬਈ ਜਿਹੜਾ ਆਹ ਖੜਾ ਇਧਰ ਨਿਊ ਹਾਲੈਂਡ 3702, ਇਹਦੇ ਬਾਰੇ ਵੀ ਦੱਸ ਦੇ ਥੋੜਾ ਜਿਹਾ।
ਇਹ ਬਾਈ 2023 ਮਾਡਲ ਆ,
2023 ਮਾਡਲ ਆ,
23 ਮਾਡਲ ਆ ਟਰੈਕਟਰ, ਇਹ ਵੀ ਚੰਗਾ ਪੂਰਾ ਬਾਈ।
3602 ਆ, ਹੈਗਾ 50 ਹਾਰਸ ਪਾਵਰ ਚ ਨਾ ਬਈ ਇਹ?
50 HP ਚ ਆ, ਜਿਵੇਂ ਹੁਣ ਸਪੈਸ਼ਲ ਐਡੀਸ਼ਨ ਆਉਂਦਾ ਉਹ ਵੀ 50 ਤੋਂ ਥੱਲੇ ਹੀ ਆਉਂਦਾ, 49 ਕੁਛ ਚ ਆਉਂਦਾ, ਇਹ 50 HP ਚ ਆ ਬਾਈ।
ਅੱਛਾ, ਇਹ ਉਹ ਤੋਂ ਸਿਰਾ।
ਹਾਂ, ਇਹ ਮੈਕੋ ਪੰਪ ਚ ਹੁੰਦਾ, ਫਿਰ ਡੈਕਸ਼ਨਾਂ ਨਹੀਂ ਹੈਗੀਆਂ ਇਹਦੇ, ਜੂਜੀ ਗੇਅਰ ਆ ਇਹ, ਹੋਰ ਸਪੀਡਾਂ ਦਾ 16 ਪਲੱਸ 4 ਚ।
ਓਕੇ। ਓਕੇ। ਅੱਛਾ।
ਦਿਖਾ ਸਕਦਾ ਬਾਈ ਤੂੰ, ਇਧਰੋਂ ਵੀ ਦਿਖਾ ਸਕਦਾ, ਸਾਰਾ ਟਰੈਕਟਰ ਜਮਾਂ ਹੀ ਨਵਾਂ ਪਿਆ ਆ। ਲੱਗੇ ਪਏ ਨੇ ਸਟicker, ਉਧਰ ਲੱਗੇ ਪਏ ਨੇ ਸਟicker ਮਗਰਾਡਾਂ ਦੇ ਪੜਾ ਦੇ, ਜਿਹੜੇ ਜਿਹੜੇ ਚ ਫੀਚਰ ਨੇ ਸਾਰੇ।
23 ਮਾਡਲ ਬਈ, ਚੱਲਿਆ ਕਿੰਨਾ ਕੁ ਇਹ?
ਲਿਫਟ ਦੀ ਕੰਪੈਕਟ ਚੱਲਿਆ 1200 ਘੰਟਾ ਚੱਲਿਆ ਹੈ ਬਾਈ ਸਿਰਫ ਸਿਰਫ, ਜਮਾਂ ਹੀ ਨਵਾਂ ਪਿਆ ਬਾਈ।
ਸਿਰਫ ਧਰਮੇ ਆ ਦੇਖੋ।
ਬੇਟ ਬੂਟ ਲੱਗੇ ਹੋਏ ਨੇ ਪਿੱਛੋਂ ਧਰਮ, ਇਧਰੋਂ ਪਿੱਛੋਂ ਮਾਰਦੇ ਕੈਮਰਾ। ਆਹ ਫੀਚਰ ਨੇ ਬਈ, ਆਹ ਦਿਖਾ ਦੇ ਇਹਦੇ ਚ ਜਿਹੜੇ ਜਿਹੜੇ ਨੇ, ਇੱਧਰ ਸਾਰੇ ਲਿਖੇ ਪਏ ਨੇ ਇੰਨੇ ਫੀਚਰ ਨੇ। ਟਰੈਕਟਰ ਬਹੁਤ ਸੋਹਣਾ ਟਰੈਕਟਰ ਆ ਯਾਰ ਪੱਟੀ ਸਾਹਿਬ, ਬਹੁਤ ਚੰਗਾ।
ਕਿੰਨੇ ਚ ਬਈ ਬਣੂ?
ਜੇ ਡੈਮੋ ਡੂਮੋ ਦਿਖਾਉਂਦੇ ਆ ਉਹ, ਇਹ ਟਰੈਕਟਰ ਦੀ ਦਿਖਾਉਂਦੇ ਆ ਜਿਹਦੇ ਨਾਲ ਵੀ ਪੰਗਾ ਪੈਂਦਾ।
ਹਾਂਜੀ। ਅੱਛਾ, ਫਿਰ ਡੈਮੋ ਤੇ ਤਾਂ ਫਿਰ ਸਪੈਸ਼ਲ ਹੀ ਰੱਖਿਆ ਹੁੰਦਾ, ਉਹ ਇਹੀ ਹੈ, ਡੈਮੋ ਵਾਲੀ ਹੈ।
ਹਾਂਜੀ, ਇਹੀ ਟਰੈਕਟਰ ਦਿਖਾਉਂਦੇ ਆ ਬਾਈ। ਟਰੈਕਟਰ ਵੀ ਡੈਮੋ ਵਾਲਾ ਹੈ ਬਾਈ, ਡੈਮੋ ਵਾਲਾ ਕੰਪਨੀ ਦਾ ਹੀ ਟਰੈਕਟਰ ਆ।
ਕਿੰਨੇ ਦਾ ਬਣੂ ਬਈ?
ਇਹ ਆਪਾਂ 6,60,000 ਦਾ ਕਹਿੰਦੇ ਆ, 6.5 ਦਾ ਕਹਿ ਦਿੰਦੇ ਆ।
ਓਕੇ, ਲੋਨ ਕਿੰਨੇ ਦਾ ਹੋ ਜੂ ਉਹਦੇ ਉੱਪਰ?
ਇਹਦੇ 6 ਲੱਖ ਦਾ ਲੋਨ ਹੋ ਜੂ, ਇਹ ਨਹੀਂ ਪਤਾ ਹੋਰ ਵੀ ਵੱਧ ਹੋ ਜਾਏ ਬਾਈ।
6 ਲੱਖ ਦਾ। ਹੁਣ ਆਪਾਂ ਕਿੰਨੇ ਦਾ ਦੇ ਦਾਂਗੇ?
ਆਪਾਂ ਦੇ ਦਾਂਗੇ ਬਾਈ 6.5 ਦਾ ਦੇ ਦਾਂਗੇ।
6.5 ਲੱਖ ਦਾ।
ਹਾਂਜੀ, ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ ਬਾਈ ਭੱਟੀ ਸਾਹਿਬ, ਪਰ ਟਰੈਕਟਰ ਪੂਰੇ ਨਵਾਂ ਬਾਈ।
ਹੋਰ ਹੇਠਾਂ ਹੋ ਜੂ ਥੋੜਾ ਮੋਟਾ ਮਾਨਤਾਨ? ਓਕੇ। ਲੈ ਮਿੱਤਰੋ, ਹੁਣ ਆਉਣਾ ਕਿੱਥੇ ਹੈ ਤੁਸੀਂ ਨੇ? ਆਉਣਾ ਕਿੱਥੇ ਹੈ?
ਭਾਦਸੋਂ ਤੋਂ ਪਟਿਆਲਾ ਰੋਡ ਤੇ ਪਿੰਡ ਪੈ ਜਾਂਦਾ ਦਿੱਤੂਪੁਰ ਜੱਟਾਂ। ਧਰਮੇ, ਆਹ ਅੱਡਾ ਆ ਗਿਆ।
ਧਰਮ ਆਹ ਅੱਡਾ ਬਾਈ ਦਿੱਤੂਪੁਰ ਜੱਟਾਂ ਦਾ।
ਅੱਡੇ ਤੇ ਨਾ ਬਿਲਕੁਲ ਅੱਡੇ ਦੇ ਉੱਪਰ ਹੀ ਇਹ ਬਾਈ ਹੋਰਾਂ ਦਾ ਸ਼ੋਰੂਮ ਹੈ। ਇਹ ਟਰੈਕਟਰ ਨਾ ਉਰੇ ਖੜੇ ਹੁੰਦੇ ਆ ਸੜਕ ਦੇ ਉੱਪਰ। ਇਹ ਸੜਕ ਚਲੀ ਜਾਂਦੀ ਹੈ ਪਟਿਆਲੇ ਨੂੰ, ਹਨਾ ਬਾਈ?
ਇਹ ਪਟਿਆਲੇ ਤੋਂ ਭਾਦਸੋਂ ਰੋਡ ਨੂੰ ਅੱਡੇ ਨੂੰ ਬੱਸ ਨੂੰ ਵੀ ਕੋਈ ਆਉਂਦਾ ਬਾਈ, ਆਪਣੇ ਮੂਹਰੇ ਉਤਰਦਾ ਜਮੀ ਉਰੇ ਕੋਲ ਬੱਸ।
ਹਾਂ, ਅੱਛਾ, ਇੱਥੇ ਉਤਰਦਾ।
ਹਾਂ, ਉਰੋਂ ਉਤਰਦਾ, ਉਰੋਂ ਹੀ ਚੜ੍ਹਦਾ।
ਓਕੇ, ਬਾਕੀ ਜਿਹਨੂੰ ਮਰਜ਼ੀ ਪੁੱਛ ਲਿਓ। ਬਾਕੀ ਬਾਈ ਹੋਰਾਂ ਦੇ ਨੰਬਰ ਆ ਜਿਹੜੇ ਸਕਰੀਨ ਤੇ ਚੱਲਦੇ ਆ, ਲੋਨ ਵੀ ਕਰਵਾ ਦਿੰਦੇ ਆ।
ਹਾਂਜੀ, ਬਿਲਕੁਲ ਬਾਈ,
ਤੁਹਾਡੇ ਲਵੇ ਕੋਈ ਪੁਰਾਣਾ ਟਰੈਕਟਰ ਆ, ਉਹਨੂੰ ਵਿੱਚ ਵੀ ਕੱਟ ਲੈਣਗੇ, ਹਨਾ?
ਉਹ ਵੀ ਵਿੱਚ ਕੱਟ ਲਾਂਗੇ। ਟਰਾਲੀਆਂ ਵੀ ਨੇ ਆਪਣੇ ਕੋਲ ਬਾਈ, ਕੋਈ ਗੱਲ ਨਹੀਂ ਤੁਸੀਂ।
ਹਾਂ, ਉਹ ਟਰਾਲੀਆਂ ਖੜੀਆਂ ਨੇ ਦੋ, ਤੇ ਉਹ ਕਿੰਨੇ ਕਿੰਨੇ ਫੁੱਟੀਆਂ ਨੇ ਬਾਈ?
ਹਾਂ, ਟਰਾਲੀਆਂ ਦੋ ਖੜੀਆਂ ਨੇ ਬਾਈ, ਉਹ 16-7 ਨੇ ਤੇ 14-7 ਵੀ ਹੁੰਦੀ ਆ ਟਰਾਲੀ ਆਪਣੇ ਕੋਲ।
ਹਾਂ,
ਜੇ ਕੋਈ ਆਰਡਰ ਤੇ ਤੁਸੀਂ ਕੋਈ ਵੀ ਬਣਵਾ ਸਕਦੇ ਹੋ। ਹਾਂ, ਟਰਾਲੀਆਂ ਵੀ ਆਪਾਂ ਦੇ ਦਿੰਦੇ। ਜੇ ਆਪਣੇ ਕੋਲ ਛਤਰੀ ਡੈਕ ਪਿਆ, ਜੇ ਕਿਸੇ ਨੂੰ ਚਾਹੀਦਾ ਹੋਵੇ ਵੀ ਦੇ ਦਾਂਗੇ ਬਾਈ।
ਅੱਛਾ, ਧਰਮੇ ਆ ਦਿਖਾ।
ਇਹ ਬੜੀ ਵਧੀਆ ਬਾਈ, ਬੰਦੇ ਲਹਾ ਕੇ ਕਹਿੰਦੇ ਅਸੀਂ ਤਾਂ ਦੂਜੀ ਛਤਰੀ ਲਾਉਣੀ ਆ।
ਅੱਛਾ ਜੀ, ਇਹ ਜੌਂਡੀਅਰ ਵਾਲੀ ਆ ਬਾਈ।
ਇਹ ਵਿੰਗ ਵਾਲੀ ਆ। ਹਾਂ, ਜਿਵੇਂ ਕਿਸੇ ਨੇ ਲੈਣੀ ਆ ਤਾਂ ਦੇ ਦਾਂਗੇ ਬਾਈ। ਡੈਕ ਵੀ ਲੱਗਿਆ ਹੋਇਆ, ਚੱਲਦਾ ਸਾਰਾ ਕੁਛ। ਇਹ ਦੇ ਦਾਂਗੇ ਛਤਰੀ, ਚੱਲ ਕਿਸੇ ਦੇ ਕੰਮ ਆ ਜਾਊ ਬਾਈ।
ਕਿੰਨੇ ਕੁ ਦੀ ਦੇਵਾਂਗੇ ਬਾਈ ਇਹ?
ਦੇ ਦਾਂਗੇ ਬਾਈ ਆਪਾਂ ਲੱਗਿਆ ਲਗਾ ਸਾਰਾ ਕੁਛ, ਇਹ 15,000 ਦੀ ਦੇ ਦਾਂਗੇ ਬਾਈ।
ਵਿੱਚ ਹੀ ਕਨੋਪੀ।
ਵਿੱਚ ਹੀ ਕਨੋਪੀ, ਵਿੱਚ ਹੀ ਛਤਰੀ, ਵਿੱਚ ਹੀ ਸ਼ੂ ਦੇ ਦਾਂਗੇ।
ਲੈ ਮਿੱਤਰੋ, ਵਿੱਚ ਹੀ ਕਨੋਪੀ, ਵਿੱਚ ਹੀ ਡੈਕ ਤੁਹਾਨੂੰ 15,000 ਦਾ ਮਿਲ ਜੂ। ਤੇ ਦੋ ਟਰਾਲੀਆਂ ਰਹਿੰਦੀਆਂ ਨੇ ਬਾਈ। ਇਹ 16 16 ਫੁੱਟੀ ਸਾਈਜ਼ ਆ ਬਾਈ ਇਹਨਾਂ ਦਾ।
ਇਹ 16-7 ਨੇ ਦੋਨੋਂ, 6.5 12 ਉਹ ਆਪਾਂ ਕਣਕ ਜੀ ਢੋਣ ਨੂੰ ਲੈ ਕੇ ਗਏ।
ਹਾਂਜੀ,
14-7 ਵੀ ਆਪਣੇ ਕੋਲ ਹੈਗੀ ਆ।
ਓਕੇ, ਠੀਕ ਹੈ ਜੀ।
ਜਿਹੜੀ ਵੀ ਟਰਾਲੀ ਚਾਹੀਦੀ ਆ, ਟਾਟਾ ਸੇਲ ਦਾ ਮਾਲ ਲੱਗਿਆ ਹੁੰਦਾ ਬਾਈ। ਜਿਵੇਂ ਆਹ ਬੱਤੇ ਹੋ ਗਏ ਤੇ ਆਹ ਬੱਤੇ ਹੋ ਗਏ ਥੱਲੇ ਵਾਲੇ, ਇਹ ਟਾਟਾ ਸੇਲ ਦੇ ਆ।
ਹਾਂਜੀ,
ਚਾਸੀ MC ਦੀ ਹੁੰਦੀ ਆ, ਰੇਲ ਵਾਲਾ ਹਿੱਸਾ ਆ, 10 ਨਟੀਆਂ ਹੱਬਾਂ ਨੇ ਤੇ ਬਾਕੀ ਸਾਰੀ।
ਠੀਕ ਹੈ ਜੀ। ਓਕੇ, ਟਾਇਰ ਬੇਦਾਗ ਹੁਣ।
ਹਾਂਜੀ, ਟਾਇਰ ਬੇਦਾਗ, ਆਪਣੀ ਗਾਰੰਟੀ ਹੁੰਦੀ ਆ ਬਾਈ।
ਓਕੇ, ਜਾਲੀ ਲੱਗੀ ਹੁੰਦੀ ਹੈ ਤਿੰਨ ਸਾਈਡਾਂ ਤੇ, ਪਿਛਲੇ ਪਾਸੇ ਫਲੈਕਸ ਲੱਗੀ ਹੁੰਦੀ ਹੈ ਹਨਾ, ਚਾਰੇ ਪਾਸੇ ਜਾਲੀ।
ਹਾਂ, ਜਾਲੀ ਲੱਗੀ ਹੁੰਦੀ ਆ, ਹੁੱਕਾਂ ਹੱਕਾਂ ਪਿੱਛੇ ਐਨ ਬਈ, ਐ ਨੀ ਸਾਈਡਾਂ ਤੇ ਹੁੱਕਾਂ ਕੁੰਡੇ ਸਾਰਾ, ਜਿਵੇਂ ਆ ਟੈਂਕੀ ਟੂੰਕੀ ਲਾ ਕੇ ਸਾਰੀ।
ਬਾਈ ਇਹਦਾ ਕੀ ਰੇਟ ਹੋਊ ਟਰਾਲੀ ਦਾ? ਹਾਂ ਬਾਈ,
ਇਹ 3.25 ਲੱਖ ਕਹਿੰਦੇ ਆਪਾਂ ਬਾਈ, ਬਾਕੀ ਕਰ ਦਾਂਗੇ ਮਾਣ ਤਾਣ ਆਪਾਂ 5-10 ਹਜ਼ਾਰ ਜਿੰਨਾ ਕੁ ਵੀ ਘਾਟਾ ਦਿਖਾ ਦੀ ਚਾਹੇ ਬਾਈ।
ਮੌਕੇ ਤੇ ਕਿੰਨੇ ਦੀ ਬਣ ਜੂ ਇਹ? ਅੱਛਾ,
ਕਈ ਵਾਰੀ ਅਗਲਾ ਉਹੀ ਕਹਿੰਦਾ ਨਹੀਂ, ਕਹੀ ਜਾਂਦਾ ਸੇਲ ਦਾ ਮਾਲ ਲਾਉਂਦੇ ਨਹੀਂ ਜਾਂ ਹੋਰ ਨਹੀਂ।
ਠੀਕ।
ਆ ਸਾਰੇ ਐਂਗਲਾਂ ਤੇ ਬਾਈ ਲੱਗਿਆ ਹੋਇਆ ਸਾਰਿਆਂ ਦੇ।
ਬਾਈ ਮੈਨੂੰ ਇੱਕ ਗੱਲ ਦੱਸਿਓ, ਇਹ ਤਾਂ ਹੈਗੀਆਂ ਨੇ 16 ਫੁੱਟੀਆਂ ਹਨਾ, ਤੇ 16 ਫੁੱਟੀਆਂ ਤਾਂ ਆਪਣੇ ਬਿਨਾਂ ਜੈਕ ਤੋਂ ਹੀ ਹੁੰਦੀਆਂ ਨੇ, 14 ਹੁੰਦੀਆਂ ਨੇ ਜੈਕ ਦੇ ਵਿੱਚ।
ਹਾਂਜੀ, ਇਹ ਬਿਨਾਂ ਜੈਕ ਤੋਂ ਹੁੰਦੀਆਂ ਨੇ ਜੀ, ਉਹ ਜੈਕ ਵਾਲੀਆਂ ਹੁੰਦੀਆਂ ਨੇ।
ਓਕੇ,
ਉਹ ਆਪਾਂ 2,85,000 ਦੀ ਕਹਿੰਦੇ ਆ, ਇਹ 3.25 ਦੀ ਕਹਿੰਦੇ ਆ, ਬਾਕੀ ਮਾਣ ਤਾਣ ਕਰ ਦਾਂਗੇ।
ਹਾਂ, ਮਾਨਤਾਨ ਹੋ ਜਾਂਦਾ, ਯਾਨੀ ਕਿ ਤਿੰਨ ਕਦੇ ਐਡ ਗੇੜ ਬਣ ਜੂ ਟਰਾਲੀ।
ਹਾਂ, ਤਿੰਨ ਦੇ ਏੜ ਗੇੜ ਇਹ ਦੇ ਦਿੰਦੇ ਆ ਤੇ 75 ਕੁ ਦੀ ਉਹ ਦੇ ਦਿੰਦੇ ਆ ਆਪਾਂ।
ਹਾਂ, ਠੀਕ ਹੈ ਜੀ, ਉਹ 2.75 ਦੀ ਦੇ ਦਿੰਦੇ ਆ।
ਹਾਂ, 2.75 ਦੀ ਦੇ।
ਲੈ ਮਿੱਤਰੋ, ਨੰਬਰ ਬਾਈ ਹੋਰਾਂ ਦਾ ਆਪਾਂ ਸਕਰੀਨ ਤੇ ਚਲਾਤਾ। ਤੁਸੀਂ ਟਰਾਲੀ ਖਰੀਦਣੀ ਆ, ਤੁਸੀਂ ਕੋਈ ਟਰੈਕਟਰ ਖਰੀਦਣਾ ਤਾਂ ਬਾਈ ਹੋਰਾਂ ਨਾਲ ਜਦੋਂ ਮਰਜ਼ੀ ਸੰਪਰਕ ਕਰ ਲਿਓ।